ਸਤਿ ਸ਼੍ਰੀ ਅਕਾਲ ਜੀ ਕਿਸਾਨ ਦੋਸਤੋ, ਅੱਜ ਆਪਾਂ ਬਿਜਾਈ ਕਰਨ ਲੱਗੇ ਹਾਂ ਜੀ ਮੂੰਗੀ ਦੀ ਅਤੇ ਇਹਨੂੰ ਬੀਜਣ ਲੱਗਿਆਂ ਕੁਝ ਗੱਲਾਂ ਦਾ ਧਿਆਨ ਜ਼ਰੂਰ ਆਪਾਂ ਰੱਖਣਾ ਅਤੇ ਨਾਲ ਨਾਲ ਆਪਾਂ ਦੱਸਾਂਗੇ ਕਿਹੜੀਆਂ ਖਾਦਾਂ ਆਪਾਂ ਥੱਲੇ ਪਾਈਆਂ ਵਾ ਅਤੇ ਕਿਹੜਾ ਬੀਜ ਆਪਾਂ ਬੀਜ ਰਹੇ ਹਾਂ। ਸੋ ਇਹ ਸਾਰੀਆਂ ਗੱਲਾਂ ਆਪਾਂ ਅੱਗੇ ਕਰਾਂਗੇ। ਸੋ ਸਭ ਤੋਂ ਪਹਿਲੀ ਗੱਲ ਵੀ ਮੂੰਗੀ ਜਿਹੜੀ ਆ ਉਹ ਆਪਾਂ ਦੁਪਹਿਰ ਦੇ ਵੇਲੇ ਨਹੀਂ ਬੀਜਣੀ, ਸ਼ਾਮ ਦੇ ਵੇਲੇ ਜਿਹੜੀ ਆ ਇਹਨੂੰ ਆਪਾਂ ਬੀਜਣਾ ਵਾ। ਅਤੇ ਦੂਸਰੀ ਗੱਲ, ਜਿਹੜੀਆਂ ਖਾਦਾਂ ਆਪਾਂ ਪਾਈਆਂ ਵਾ ਇਹਦੇ ਵਿੱਚ ਇੱਕ ਇੱਕ ਬੋਰੀ ਜਿਹੜੀ ਆ ਡੀ ਏ ਪੀ ਅਤੇ ਨਾਲ ਇੱਕ ਇੱਕ ਬੋਰੀ ਜਿਹੜੀ ਆ ਯੂਰੀਆ ਉਹ ਆਪਾਂ ਪਾਈ ਆ। ਸੋ ਬਹੁਤ ਸੋਹਣਾ ਰਿਜ਼ਲਟ, ਪਿਛਲੀ ਵਾਰ ਵੀ ਅਸੀਂ ਪਾਈ ਸੀ। ਅਤੇ ਜਿਹੜਾ ਬੀਜ ਆਪਾਂ ਬੀਜ ਰਹੇ ਹਾਂ ਉਹ ਹੈਗਾ ਜੀ ਸਟਾਰ ਚਾਰ ਸੌ ਚੁਤਾਲੀ ਅਤੇ ਪੰਦਰਾਂ ਕਿਲੋ ਦੇ ਹਿਸਾਬ ਨਾਲ ਆਪਾਂ ਇਹਦਾ ਛੱਟਾ ਦੇਣਾ ਵਾ ਦੋਹਰਾ। ਸੋ ਮੇਨ ਗੱਲ ਜਿਹੜੀ ਆ, ਕਈ ਕਿਸਾਨ ਵੀਰ ਖਾਦ ਨਹੀਂ ਪਾਉਂਦੇ ਥੱਲੇ ਆਪਾਂ ਬੀਜਣ ਲੱਗਿਆਂ, ਉਹ ਜ਼ਰੂਰ ਪਾਇਆ ਕਰੋ। ਉਹ ਖਾਦ ਇਹ ਜ਼ਰੂਰ ਬਣਾਉਂਦੀ ਆ, ਪਰ ਉਹ ਅਗਲੀ ਫਸਲ ਵਾਸਤੇ ਜਿਹੜੀ ਆ ਉਹ ਕੰਮ ਆਉਂਦੀ ਆ, ਇਹਨੂੰ ਇਹਨੂੰ ਕੰਮ ਨਹੀਂ ਦਿੰਦੀ। ਸੋ ਇਸ ਕਰਕੇ ਖਾਦ ਥੱਲੇ ਡੀ ਏ ਪੀ ਅਤੇ ਜਿਹੜੀ ਯੂਰੀਆ ਇਹ ਜ਼ਰੂਰ ਤੁਸੀਂ ਇੱਕ ਇੱਕ ਬੋਰੀ ਜਿਹੜੀ ਪਾਓ, ਰਿਜ਼ਲਟ ਤੁਹਾਨੂੰ ਵੇਖਣ ਨੂੰ ਬਹੁਤ ਸੋਹਣਾ ਮਿਲੂਗਾ। ਸੋ ਅੱਗੇ ਇਹਨੂੰ ਉੱਗਣ ਤੋਂ ਬਾਅਦ 'ਚ ਜਿਹੜੀਆਂ ਜਿਹੜੀਆਂ ਸਪਰੇਆਂ ਉੱਤੇ ਹੋਣੀਆਂ ਨੇ ਉਹ ਵੀ ਆਪਾਂ ਨਾਲ ਦੀ ਨਾਲ ਤੁਹਾਨੂੰ ਜਿਹੜੀਆਂ ਵੀਡੀਓ ਪਾ ਕੇ ਦੱਸੀ ਜਾਵਾਂਗੇ। ਸੋ ਧੰਨਵਾਦ।